ਆਪਾਂ ਅੱਜ ਪਾਇਲ ਵਿਖੇ ਹੁਸ਼ਿਆਰਪੁਰ ਆਟੋਮੋਬਾਈਲਸ ਵਿਖੇ ਪਹੁੰਚੇ ਹਾਂ ਜੀ ਤੇ ਪ੍ਰਧਾਨ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਗੱਡੀ ਨਵੀਂ ਲਾਂਚ ਕੀਤੀ ਗਈ ਹੈ, victorious ਗੱਡੀ। ਬਾਕੀ ਆਪਾਂ ਪ੍ਰਧਾਨ ਜੀ ਦੇ ਵਿਚਾਰ ਲੈਣੇ ਆ। ਸਰਦਾਰ ਬਲਵਿੰਦਰ ਸਿੰਘ ਸਿਹੋੜਾ, ਪ੍ਰਧਾਨ ਪੁਲਿਸ ਜ਼ਿਲ੍ਹਾ ਖੰਨਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪਹਿਲਾਂ ਮੁਬਾਰਕਬਾਦ ਦਿੰਦੇ ਆ ਹੁਸ਼ਿਆਰਪੁਰ ਆਟੋ ਵਾਲਾ ਜਿਹੜਾ ਪਾਇਲ ਵਿਖੇ ਇਹਨਾਂ ਦਾ ਸ਼ੋਰੂਮ ਆ ਤੇ ਅੱਜ ਗੱਡੀ ਲਾਂਚ ਕੀਤੀ ਆ Victorious, ਤੇ ਬਹੁਤ ਵਧੀਆ ਫੀਚਰ ਨੇ ਗੱਡੀ ਦੇ ਵਿੱਚ।
ਜੀ। victorious.
ਰਾਜਕੁਮਾਰ ਸਿੰਘ ਧੀਮਾਨ ਸਾਹਿਬ ਬਹੁਤ ਬਰੀਕੀ ਨਾਲ ਸਮਝਾਏ ਨੇ ਸਾਨੂੰ ਜਿੰਨੇ ਇਹਦੇ ਫੀਚਰ ਨੇ, ਤੇ ਇਹ ਗੱਡੀ ਮਾਤ ਪਾਉਂਦੀ ਹੈ ਜੀ।
ਧੀਮਾਨ ਸਾਹਿਬ।
ਅਹ ਜਿਵੇਂ ਆਪਾਂ ਗੱਡੀਆਂ ਪੁਰਾਣੀਆਂ ਲਾ ਲਓ, ਕੋਈ ਆਉਂਦੀਆਂ ਨੇ, ਬਾਹਲੇ ਫੀਚਰ ਬਾਹਲੇ ਨੇ।
ਠੀਕ ਹੈ ਜੀ।
ਦਾ ਅਸੀਂ ਤਾਂ ਕਾਇਲ ਆ ਇਹਨਾਂ ਦੇ ਜਿਹੜੇ ਫੀਚਰ ਨੇ, ਹੋਰ ਅੱਜ ਤੱਕ ਕਿਸੇ ਗੱਡੀ 'ਚ ਦੇਖੇ ਨਹੀਂ।
ਅੱਛਾ ਜੀ।
ਬਾਕੀ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਜੀ, ਤੇ ਇਹਨਾਂ ਦਾ ਬਹੁਤ ਵਧੀਆ ਪਾਇਲ ਦੇ ਵਿੱਚ ਯੋਗਦਾਨ ਆ। ਅਹ ਵਿਕਾਸ ਦੇ ਵਿੱਚ ਵੀ ਲਾਈਏ ਆਪਾਂ ਪਾਇਲ ਦਾ ਤਰੱਕੀ ਵਾਸਤੇ, ਅਹ ਇੱਥੇ ਸ਼ੋਰੂਮ ਆ ਜਿਹੜਾ ਇਹਨਾਂ ਦਾ ਸਰਵੀਆਂ ਦਾ।
ਬਿਲਕੁਲ ਸਹੀ ਗੱਲ ਹੈ ਜੀ, ਅ, ਵੱਡਾ ਸ਼ੋਰੂਮ ਹੈ ਜੀ ਆਪਣੇ ਪਾਇਲ ਇਲਾਕੇ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਇਹਨਾਂ ਦੀਆਂ ਸੇਵਾਵਾਂ ਵੀ ਬਹੁਤ ਵਧੀਆ ਨੇ, ਲੋਕ ਅਕਸਰ ਸਾਨੂੰ ਦੱਸਦੇ ਨੇ ਬਹੁਤ ਵਧੀਆ ਸੇਵਾਵਾਂ ਨੇ ਇਹਨਾਂ ਦੀਆਂ।
ਇਹ ਸਾਰਾ ਸਟਾਫ ਹੀ ਬਹੁਤ ਨਾਈਸ ਆ, ਬਹੁਤ ਪਿਆਰ ਨਾਲ ਗੱਲ ਕਰਦੇ ਨੇ।
ਜੀ। ਜੀ।
ਜੀ ਆਇਆਂ ਨੂੰ ਸਾਰਿਆਂ ਨੂੰ ਇਹ, ਤੇ ਬਹੁਤ ਵਧੀਆ ਸਟਾਫ ਆ।
ਜੀ ਜੀ।
ਤੇ ਬਾਕੀ ਹੁਣ ਗਾਹਾਂ ਤੁਹਾਨੂੰ ਅਹ ਮਾਸਟਰ ਜੀ ਦੱਸ ਦੇਣਗੇ ਜੋ।
ਜੀ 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 ਹਾਂਜੀ ਮਾਸਟਰ ਜੀ, ਤੁਹਾਡਾ ਵੀ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਮਾਸਟਰ ਜੀ।
Thank you.
ਤੇ ਆਪਾਂ ਨੂੰ ਰਾਜ ਕੋਮਲ ਸਿੰਘ ਧੀਮਾਨ ਸਾਹਿਬ ਨੇ ਜਿਹੜੇ ਆਪਾਂ ਨੂੰ ਸਾਰੇ ਫੀਚਰ ਸਮਝਾ ਸਮਝਾਏ ਨੇ ਜੀ, ਆਪਾਂ ਬਹੁਤ ਵਧੀਆ ਵਧੀਆ ਲੱਗੇ ਨੇ ਜੀ ਆਪਾਂ ਨੂੰ।
ਹਾਂਜੀ।
ਤੇ ਇੱਕ ਗੱਲ ਦੀ ਤੁਹਾਨੂੰ ਵੀ ਮੁਬਾਰਕਬਾਦ ਦਿੰਦੇ ਆ ਜੀ, ਤੁਹਾਡੇ ਸਟੂਡੈਂਟ ਨੇ ਬਹੁਤ ਵਧੀਆ ਸੇਵਾਵਾਂ ਨਿਭਾ ਰਹੇ ਨੇ ਜੀ।
ਹਾਂਜੀ, thank you, Thank you ਜੀ, thank you.
ਤੇ ਮਾਸਟਰ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਜਿਹੜੀ ਲਾਂਚਿੰਗ ਕੀਤੀ ਗਈ ਹੈ ਜੀ ਇਹਦੇ ਬਾਰੇ ਚ?
ਅੱਜ ਜੀ ਜਿਹੜੀ ਇਹ ਗੱਡੀ ਦੀ victorious ਦੀ ਲਾਂਚਿੰਗ ਹੋਈ ਆ, ਸਾਨੂੰ ਬਹੁਤ ਹੀ ਪਿਆਰੀ ਗੱਡੀ ਲੱਗੀ ਆ, ਬਹੁਤ ਹੀ ਵਧੀਆ। ਜਿਹੜੇ ਤੇ ਫੀਚਰ ਨੇ ਸਾਨੂੰ ਰਾਜ ਕੋਮਲ ਜੀ ਨੇ ਸਮਝਾਏ ਨੇ, ਤੇ ਇਹ ਜਿਹੜੇ ਫੀਚਰ ਨੇ ਅਸੀਂ ਦੇਖਦੇ ਆਮ ਗੱਡੀਆਂ ਚਲਾਉਂਦੇ ਆ, ਆਮ ਗੱਡੀਆਂ ਨੂੰ ਦੇਖਦੇ ਆ, ਉਹਨਾਂ ਵਿੱਚ ਇੰਨੇ ਫੀਚਰ ਨਹੀਂ ਹੈਗੇ। ਤੇ ਦੂਸਰਾ ਹੈਗਾ ਕਿ ਇਹ ਗੱਡੀ ਸਾਰੀ ਵਗੈਰਾ ਜਿੰਨੀਆਂ ਦੂਜੀਆਂ ਕੀਆ ਗੱਡੀ ਆਈ ਆ, ਉਹਨਾਂ ਨੂੰ ਵੀ ਮਾਤ ਪਾਉਂਦੀ ਆ। ਜੋ ਇਹਦਾ ਰੇਟ ਹੈ, ਰੇਟ ਦੇ ਹਿਸਾਬ ਨਾਲ ਜਿਹੜੇ ਫੀਚਰ ਦਿੱਤੇ ਗਏ ਨੇ ਉਹ ਬਹੁਤ ਵਧੀਆ ਲੱਗੇ ਨੇ, ਕਿਉਂਕਿ ਇਹਦੇ ਵਿੱਚ ਦੋ ਅਸੀਂ ਇੱਕ ਚੀਜ਼ ਹੋਰ ਐਕਸਟਰਾ ਦੇਖੀ ਹੈ ਕਿ ਇਹਦੇ ਵਿੱਚ ਇੱਕ ਬੈਟਰੀ ਸਿਸਟਮ ਆ, ਗੱਡੀ ਦਾ ਪਤਾ ਨਹੀਂ ਚੱਲਦਾ ਵੀ ਸਟਾਰਟ ਹੈ। ਜਦੋਂ ਅਸੀਂ ਕਲੱਚ ਦੱਬ ਕੇ ਦੇਖਦੇ ਆ, ਸਾਨੂੰ ਜੋ ਇਹਨਾਂ ਨੇ ਦੱਸਿਆ, ਅਸੀਂ ਆਪ ਖੁਦ ਪ੍ਰੈਕਟੀਕਲ ਕਰਕੇ ਦੇਖਿਆ, ਉਹਦਾ ਸਾਨੂੰ ਮਤਲਬ ਕਲੱਚ ਦੱਬੇ ਤੇ ਫੇਰ ਹੀ ਗੱਡੀ ਦਾ ਸਟਾਰਟ ਪਤਾ ਲੱਗਦਾ ਹੈਗਾ, ਜਦ ਲੋਡ ਪੈਂਦਾ ਗੱਡੀ ਤੇ ਵੀ ਸਟਾਰਟ ਆ ਗੱਡੀ ਸਾਡੀ, ਨਹੀਂ ਤਾਂ ਪਤਾ ਨਹੀਂ ਚੱਲਦਾ। ਬਾਕੀ ਹੋਰ ਜਿਹੜੀ ਸਾਈਡਾਂ ਤੇ ਇਹਦੇ ਕੈਮਰੇ ਦਿੱਤੇ ਗਏ ਨੇ, ਉਹ ਮੈਨੂੰ ਬੜਾ ਫੀਚਰ ਪਿਆਰਾ ਲੱਗਿਆ, ਕਿਉਂਕਿ ਸਾਨੂੰ ਸਾਰਾ ਪਿੱਛੋਂ ਵੀ ਅੱਗਿਓਂ ਵੀ ਸਾਰੇ ਫੀਚਰ ਨੇ ਜਿਹੜੇ ਇਹਦੇ, ਜੋ ਕਿ ਮਤਲਬ ਗੱਡੀ ਇਹ ਦੱਸਦੇ ਨੇ। ਜਿਹੜਾ ਰਾਜ ਕੋਮਲ ਜੀ ਨੇ ਸਾਨੂੰ ਸਮਝਾਇਆ ਬਈ ਇਹ ਗੱਡੀ ਐਕਸੀਡੈਂਟ ਹੋਣ ਤੋਂ ਵੀ ਸਾਨੂੰ ਦੱਸਦੀ ਆ ਵੀ ਐਕਸੀਡੈਂਟ ਹੋਣ ਵਾਲਾ, ਉੱਥੇ ਰੁਕ ਜਾਂਦੀ ਆ ਆਪਦੇ ਆਪ ਗੱਡੀ। ਤੇ ਦੂਸਰਾ ਹੈਗਾ ਜੀ, ਜਦੋਂ ਡਰਾਈਵਿੰਗ ਕਰਦੇ ਅਸੀਂ, ਡਰਾਈਵਿੰਗ ਕਰਦੇ ਸਮੇਂ ਤੇ ਸਾਨੂੰ ਇੰਨੀ ਆਰਾਮਦਾਇਕ ਹੈ ਕਿ ਪਤਾ ਨਹੀਂ ਚੱਲਦਾ ਕਿ ਅਸੀਂ ਗੱਡੀ ਚਲਾ ਰਹੇ ਹਾਂ। ਜੇ ਅਸੀਂ ਮਤਲਬ ਕਿ ਇੱਕ ਦੱਸਦੇ ਨੇ ਵੀ ਜੇ ਗੱਡੀ ਦੇ ਵਿੱਚ ਸਾਨੂੰ ਮਤਲਬ ਕਿ ਖੁਦਾ ਨਾ ਖਾਸਤਾ ਕਦੇ ਨੀਂਦ ਆ ਗਈ ਆ ਜਾਂ ਅਸੀਂ ਆਰਾਮ ਕਰਨਾ, ਪੰਜ ਸੱਤ ਮਿੰਟ ਅਸੀਂ ਆਰਾਮ ਕਰ ਸਕਦੇ ਹਾਂ ਗੱਡੀ ਦੇ ਵਿੱਚ।
ਤੇ ਗੱਡੀ ਮਤਲਬ ਕਿ ਇੰਨੇ ਫੀਚਰ ਵਧੀਆ ਲੱਗੇ ਨੇ ਸਾਨੂੰ, ਅਸੀਂ ਤਾਂ ਕਹਿੰਦੇ ਵੀ ਇਹ ਗੱਡੀ ਹਰ ਇੱਕ ਬੰਦੇ ਨੂੰ ਆਪਦੀ ਪਹੁੰਚ ਦੇ ਹਿਸਾਬ ਨਾਲ ਲੈਣੀ ਚਾਹੀਦੀ ਆ। ਤੇ ਗੱਡੀ ਦਾ ਵਧੀਆ ਫੀਚਰ ਆ। ਸਾਨੂੰ ਸ਼ੋਰੂਮ ਤੇ ਇੱਥੇ ਸਾਡੇ ਨਜ਼ਦੀਕ ਆ, ਸਾਡੇ ਪਿੰਡਾਂ ਨੂੰ ਬਹੁਤ ਫਾਇਦਾ ਇਹਨਾਂ ਦਾ, ਕਿਉਂਕਿ ਜੋ ਵੀ ਸਾਰੇ ਇਹਨਾਂ ਦੀ ਡੀਲਿੰਗ ਬਹੁਤ ਵਧੀਆ। ਜਿੰਨਾ ਵੀ ਸਟਾਫ ਮੈਂ ਦੇਖਿਆ, ਸਾਰੇ ਨੇ ਬਹੁਤ ਵਧੀਆ ਡੀਲਿੰਗ ਆ ਇਹਨਾਂ ਦੀ। ਹਰ ਇੱਕ ਨਾਲ ਪਿਆਰ ਨਾਲ ਗੱਲ ਕਰਦੇ ਨੇ, ਪਿਆਰ ਨਾਲ ਸਮਝਾਉਂਦੇ ਨੇ, ਹਰ ਇੱਕ ਚੀਜ਼ ਦੇ ਬਾਰੇ ਦੱਸਦੇ ਨੇ, ਚਾਨਣਾ ਪਾਉਂਦੇ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਅ, ਮਾਸਟਰ ਜੀ ਦੇ ਨਾਲ ਵੀ ਗੱਲਬਾਤ ਕੀਤੀ ਹੈ ਔਰ ਪ੍ਰਧਾਨ ਜੀ ਨਾਲ ਵੀ ਗੱਲਬਾਤ ਕੀਤੀ ਹੈ। ਬਹੁਤ ਵਧੀਆ ਵਿਚਾਰ ਇਹਨਾਂ ਨੇ ਆਪਣੇ ਨਾਲ ਸ਼ੇਅਰ ਕੀਤੇ। ਇੱਕ ਮੈਂ ਆਪਣੇ ਵੱਲੋਂ ਵੀ ਅ, ਕਹਿਣਾ ਚਾਹੁੰਦਾ ਕਿ ਅੱਜ ਅ, ਜਦੋਂ ਲਾਂਚਿੰਗ ਹੋਈ ਹੈ ਗੱਡੀ ਦੀ, ਤਾਂ ਸਾਡੇ ਇਲਾਕੇ ਦੀਆਂ ਸਾਰੀਆਂ ਤਕਰੀਬਨ ਸ਼ਖਸੀਅਤਾਂ ਜਿਹੜੀਆਂ ਨੇ, ਉਹ ਅੱਜ ਅ, ਇਸ ਅ, ਅ, ਗੱਡੀ ਦੇ ਲਾਂਚ ਸਮੇਂ ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਦੇ ਵਿੱਚ ਕਿ ਸਰਦਾਰ ਲਖਵੀਰ ਸਿੰਘ ਲੱਖਾ, ਅ, ਰੁਪਾਲੋ ਸਾਹਿਬ, ਸਾਡੇ ਸਿਹੋੜਾ ਸਾਹਿਬ ਪ੍ਰਧਾਨ ਜੀ ਨੇ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਅ, ਸ਼ਖਸੀਅਤਾਂ ਨੇ, ਉਹਨਾਂ ਨੇ ਸਪੈਸ਼ਲ ਤੌਰ ਤੇ ਅ, ਰਾਜ ਕੋਮਲ ਜੀ ਅ, ਵੱਲੋਂ ਜੋ ਮੈਸੇਜ ਦਿੱਤਾ ਗਿਆ ਸੀ ਤੇ ਸਪੈਸ਼ਲ ਪਹੁੰਚੇ ਨੇ। ਤੇ ਡੀਐਸਪੀ ਸਾਹਿਬ, ਸਾਡੇ ਮਾਨਯੋਗ ਡੀਐਸਪੀ ਸਾਹਿਬ ਪਾਇਲ ਸਬ ਡਿਵੀਜ਼ਨ ਦੇ, ਤੇ ਉਹਨਾਂ ਉਹ- ਉਹਨਾਂ ਵੱਲੋਂ ਵੀ ਅੱਜ ਸਪੈਸ਼ਲ ਤੌਰ ਤੇ ਕੀਮਤੀ ਸਮਾਂ ਜਿਹੜਾ ਹੈ, ਉਹਦੇ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਸੀ। ਤੇ ਬਾਕੀ ਆਪਾਂ ਰਾਜ ਕੋਮਲ ਸਿੰਘ ਅ, ਧੀਮਾਨ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਜਿਨ੍ਹਾਂ ਜਿਹੜੇ ਇੱਥੇ ਇੰਚਾਰਜ ਨੇ, ਤੇ ਉਹਨਾਂ ਨੂੰ ਆਪਾਂ ਪੁੱਛਦੇ ਹਾਂ ਕਿ ਅੱਜ ਜੋ ਗੱਡੀ ਲਾਂਚ ਕੀਤੀ ਗਈ ਹੈ, ਇਹਨਾਂ ਦੇ ਕੀ ਵਿਚਾਰ ਨੇ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਉੱਥੇ ਖੜ ਕੇ ਗੱਲ।
ਤੁਸੀਂ ਇਹ ਗੱਡੀ ਮਰੂਤੀ ਨੇ ਬਹੁਤ ਵਧੀਆ ਲਾਂਚ ਕੀਤੀ ਹੈ। ਤੁਸੀਂ ਦੇਖ ਲਓ, ਤਕਰੀਬਨ ਡੇਢ ਵਜੇ ਗੱਡੀ ਦੀ ਲਾਂਚਿੰਗ ਸੀਗੀ। ਇਹਨਾਂ ਦੇ ਫੀਚਰ ਸਮਝਾਉਂਦੇ ਸਮਝਾਉਂਦੇ ਨੂੰ ਸਵਾ ਚਾਰ ਹੋ ਗਏ ਨੇ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਸਹੀ ਗੱਲ।
ਹੈਨਾ? ਤੇ ਜੇ ਹ- ਹਲੇ ਵੀ ਇਹਦੇ ਅੱਧੇ ਫੀਚਰ ਰਹਿੰਦੇ ਨੇ, ਜੇ ਮੈਂ ਤੁਹਾਨੂੰ ਫੀਚਰ ਗਿਣਾਉਣ ਲੱਗ ਗਿਆ, ਆਪਾਂ ਨੂੰ ਰਾਤ ਹੋ ਜੂਗੀ।
ਜੀ।
ਇਹ ਗੱਡੀ ਬਹੁਤ ਵਧੀਆ, ਇੱਕ ਦੇਖੋ ਹਾਈਬ੍ਰਿਡ ਗੱਡੀ ਆ ਗਈ, ਹੈਨਾ? ਤੇ ਇੰਜਣ ਵੀ ਸਪੋਰਟ ਕਰਦਾ ਤੇ ਬੈਟਰੀ ਵੀ ਸਪੋਰਟ ਕਰਦੀ ਹੈ ਇਹਨੂੰ।
ਜੀ।
ਅਹ ਮਤਲਬ ਈਵੀ ਗੱਡੀਆਂ ਨੇ, ਚਲੋ ਉਹ ਵੀ ਆਪਦੀ ਜਗ੍ਹਾ ਸਹੀ ਨੇ, ਪਰ ਹੁਣ ਤੱਕ ਦਾ ਰਿਵਿਊ ਆ ਜੋ ਆਇਆ, ਅੱਜ ਸਵੇਰ ਤੋਂ ਕਸਟਮਰ ਆ ਰਹੇ ਨੇ, ਲਾਂਚਿੰਗ ਤੇ ਆਏ, ਜੇ ਡੀਐਸਪੀ ਸਾਹਿਬ ਆਏ ਸੀਗੇ, ਰਪਾਲੋ ਸਾਹਿਬ, ਬਲਵਿੰਦਰ ਸਿਉੜਾ ਪ੍ਰਧਾਨ ਜੀ ਨੇ, ਇਹ ਆਏ ਨੇ, ਹੈਨਾ?
ਜੀ।
ਤੇ ਲਖਵੀਰ ਲੱਖਾ ਜੀ ਐਕਸ ਐਮਐਲਏ, ਸਾਰੇ ਆਏ ਨੇ। ਸਾਰਿਆਂ ਨੇ ਗੱਡੀ ਦੇਖੀ ਆ ਤੇ ਉਹਨਾਂ ਨੂੰ ਬਹੁਤ ਵਧੀਆ ਗੱਡੀ ਲੱਗੀ ਆ।
ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਵੀ ਹੁਣ ਗੱਡੀ ਦੇਖ ਰਹੇ ਸੀ, ਗੱਡੀ ਸਾਰੇ ਪਾਸਿਓਂ ਪਰਫੈਕਟ ਹੈ ਜੀ।
ਹਾਂਜੀ।
ਤੇ ਅਗਰ ਆਪਾਂ ਸ਼ੇਪ ਵਾਲੇ ਪਾਸਿਓਂ ਕਹੀਏ ਤਾਂ ਉਧਰੋਂ ਵੀ ਪੂਰੀ ਅ, ਸ਼ਾਨਦਾਰ ਗੱਡੀ ਹੈ ਜੀ। ਅਗਰ ਵਿੱਚ ਬੈਠਣ ਵੱਲੋਂ ਦੇਖਿਆ ਜਾਵੇ ਤਾਂ ਪੂਰੀ ਸ਼ਾਨਦਾਰ ਗੱਡੀ ਹੈ ਜੀ।
ਹਾਂਜੀ।
ਫੀਚਰਸ ਤੁਸੀਂ ਦੱਸੇ ਨੇ ਜੀ।
ਬਹੁਤ।
ਅ, ਗੱਡੀ ਸਾਰੇ ਪਾਸਿਓਂ ਜਾਣੀ ਆਪਾਂ ਨੂੰ ਜਿਹੜੇ ਸਿਗਨਲ ਦਿੰਦੀ ਹੈ, ਅ, ਅੱਗਿਓਂ ਵੀ ਪਤਾ ਲੱਗਦਾ ਹੈ, ਬੈਕ ਆਪਾਂ ਬੈਕ ਕਰਦੇ ਆ ਤਾਂ ਵੀ ਸਾਈਡਾਂ ਤੋਂ ਵੀ ਪਤਾ ਲੱਗਦਾ ਵੀ ਕੋਈ ਗੱਡੀ ਆ ਰਹੀ ਹੈ।
ਹਾਂਜੀ।
ਤੇ ਇਹ ਗੱਲ ਬਿਲਕੁਲ ਸਹੀ ਗੱਲ ਹੈ, ਬਾਕਮਾਲ ਨੇ। ਹੋਰ ਵੀ ਬਹੁਤ ਸਾਰੇ ਫੀਚਰਸ।
ਬਹੁਤ ਫੀਚਰ ਨੇ ਗੱਡੀ ਦੇ ਵਿੱਚ। ਤੁਸੀਂ ਕਿਸੇ ਦਾ ਵੀ ਇੰਟਰਸਟ ਹੋਵੇ, ਤੁਸੀਂ ਗੱਡੀ ਨਹੀਂ ਵੀ ਲੈਣੀ ਤਾਂ ਵੀ ਇੱਕ ਵਾਰ ਸਾਡੇ ਕੋਲ ਆਓ, ਵਿਜ਼ਿਟ ਕਰੋ, ਗੱਡੀ ਦੇਖੋ, ਕਿ ਕੋਈ ਵੀ ਪ੍ਰੋਡਕਟ ਆਉਂਦਾ ਨਾ ਮਾਰਕੀਟ ਦੇ ਵਿੱਚ, ਆਪਾਂ ਨੂੰ ਉਹਦੀ ਨੌਲੇਜ ਲੈਣੀ ਚਾਹੀਦੀ ਹੈ। ਆਪਾਂ ਗੱਡੀ ਲੈਣੀ ਨਾ ਲੈਣੀ, ਉਹ ਤਾਂ ਚਲੋ ਬਾਅਦ ਦੀ ਗੱਲ ਹੈ। ਤੁਸੀਂ ਇੱਕ ਵਾਰ ਆਓ, ਸਾਨੂੰ ਮਿਲੋ ਤੇ ਸਾਡੀ ਗੱਡੀ ਦੇਖੋ।
ਕੋਈ ਵੀ ਗੱਡੀ ਆਪਾਂ ਲੈਣੀ ਆ, Swift Dzire, Ertiga, Brezza, S-Presso, Celerio, K ten, ਆਪਣੇ ਕੋਲ ਸਾਰੀਆਂ ਮਾਰੂਤੀ ਸੁਜ਼ੂਕੀ ਅਰੀਨਾ ਦੀਆਂ ਗੱਡੀਆਂ ਸਾਰੀਆਂ ਅਵੇਲੇਬਲ ਨੇ। ਆਪਾਂ ਨੂੰ ਕੋਈ ਜ਼ਿਆਦਾ ਵੇਟਿੰਗ ਕਰਨ ਦੀ ਲੋੜ ਨਹੀਂ ਹੈਗੀ, ਹੈ ਨਾ?
ਜੀ।
ਜੋ ਵੀ ਹੈਗਾ ਸਾਰਾ ਕੁਛ ਇੱਕੇ ਛੱਤ ਦੇ ਥੱਲੇ ਸਾਰਾ ਕੰਮ ਹੋਊ। ਜੋ ਇਸ ਦਾ ਪ੍ਰਾਈਜ਼ ਆ, ਉਹ ਤਕਰੀਬਨ ਸਾਢੇ ਕੁ ਦਸ ਲੱਖ ਤੋਂ ਸਟਾਰਟ ਹੋ ਜਾਂਦਾ ਐਕਸ ਸ਼ੋਰੂਮ ਪ੍ਰਾਈਜ਼, ਤੇ ਉੱਥੋਂ ਲੈ ਕੇ ਇਹ ਤਕਰੀਬਨ ਚੱਲਦਾ ਹੀ ਜਿਹੜਾ ਔਨ ਰੋਡ ਪ੍ਰਾਈਜ਼ ਆ ਟੌਪ ਮਾਡਲ ਐਂਡ ਤੱਕ ਤਕਰੀਬਨ ਉੱਨੀ ਸਾਢੇ ਕੁ ਉੱਨੀ ਲੱਖ ਦੇ ਕਰੀਬ ਚੱਲਦਾ ਜੀ।
ਜੀ ਜੀ।
ਫਾਈਨਲ ਜਦੋਂ ਤੁਸੀਂ ਇੱਥੇ ਵਿਜ਼ਿਟ ਕਰੋਗੇ, ਤੁਹਾਨੂੰ ਗੱਡੀ ਦੇ ਇਕੱਲੇ ਇਕੱਲੇ ਫੀਚਰ ਦੱਸੇ ਜਾਣਗੇ। ਕਈ ਮਾਡਲ ਬਹੁਤ ਨੇ ਇਹਦੇ ਵਿੱਚ, ਹਾਈਬ੍ਰਿਡ ਆਉਂਦਾ, ਸੈਮੀ ਹਾਈਬ੍ਰਿਡ ਆਉਂਦਾ ਅਤੇ ਹਾਈਬ੍ਰਿਡ ਪਲੱਸ ਆਉਂਦਾ ਅਤੇ ਸੀ ਐਨ ਜੀ ਆਉਂਦਾ।
ਜੀ।
ਕਾਫੀ ਮਾਡਲ ਨੇ, ਇੱਦਾਂ ਆਪਾਂ ਨਹੀਂ ਦੱਸ ਸਕਦੇ, ਮਤਲਬ ਕਾਫੀ ਵੀਡੀਓ ਬਹੁਤ ਲੰਬੀ ਹੋ ਜੂਗੀ ਜੇ ਇੱਦਾਂ ਦੱਸਣ ਲੱਗ ਗਏ।
ਬਲਕਿ ਆਪਾਂ ਕਹਿ ਸਕਦੇ ਹਾਂ ਜੀ, ਵਾਜਬ ਕੀਮਤਾਂ ਦੇ ਵਿੱਚ ਇੱਕ ਪਰਫੈਕਟ ਜਿਹੜੀ ਗੱਡੀ ਆਪਾਂ ਨੂੰ ਜਾਣੀ ਉਪਲਬਧ ਕੀਤੀ ਗਈ ਹੈ ਅ, ਹੁਸ਼ਿਆਰਪੁਰ ਆਟੋਮੋਬਾਈਲਸ।
ਹਾਂਜੀ। ਹਾਂਜੀ ਹਾਂਜੀ ਹੋਰ ਗੱਡੀਆਂ ਨਾਲੋਂ। ਹਾਂਜੀ ਹਾਂਜੀ ਹੋਰ ਗੱਡੀਆਂ ਨਾਲੋਂ ਮਤਲਬ ਰੇਟ ਦੇ ਵਿੱਚ ਬਹੁਤ ਜਾਇਜ਼ ਆ, ਕਿ ਮਰੂਤੀ ਦਾ ਭਰੋਸਾ ਰਿਹਾ ਸ਼ੁਰੂ ਤੋਂ।
ਜੀ।
ਹੁਣ ਪ੍ਰਧਾਨ ਸਾਹਿਬ ਨੇ, ਇਹਨਾਂ ਬਜ਼ੁਰਗ ਸੀਗੇ, ਉਹਨਾਂ ਕੋਲ ਸਾਰਿਆਂ ਕੋਲ ਪਹਿਲਾਂ ਮਰੂਤੀ ਦੀਆਂ ਗੱਡੀਆਂ ਸੀ, ਹੈ ਨਾ?
ਜੀ ਜੀ।
ਤੇ ਚਲੋ ਮਾਸਟਰ ਜੀ ਆਏ ਨੇ, ਮੈਂ ਇਹਨਾਂ ਦਾ ਸਟੂਡੈਂਟ ਆ, ਇਹਨਾਂ ਕੋਲ ਵੀ ਮਰੂਤੀ ਦੀ ਗੱਡੀ ਆ, ਹੈ ਨਾ?
ਜੀ ਜੀ। ਜੀ।
ਤੇ ਮਰੂਤੀ ਦੀ ਗੱਡੀ ਦਾ ਭਰੋਸਾ ਰਿਹਾ।
ਜੀ, ਤੇ ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਤੇ ਅਸੀਂ ਤੁਹਾਨੂੰ ਲਾਸਟ ਵਿੱਚ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ। ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ ਜੀ।
ਹਾਂਜੀ ਹਾਂਜੀ।
ਤੇ ਅਸੀਂ ਇੱਕ ਗੱਲ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਜਿਹੜੀ ਆਪਾਂ ਗੱਡੀ ਅੱਜ ਲਾਂਚ ਕੀਤੀ ਹੈ, ਇਹ ਖੂਬ ਸਕਸੈਸ ਹੋਵੇਗੀ, ਕਾਮਯਾਬ ਹੋਵੇਗੀ ਤੇ ਗ੍ਰਾਹਕ ਦੀ ਜਿਹੜੀ ਹੈ ਪਹਿਲੀ ਪਸੰਦ ਬਣੇਗੀ।
ਹਾਂਜੀ।
ਇੱਕ ਤੁਹਾਡੇ ਤੋਂ ਲਾਸਟ ਪੁੱਛਣਾ ਚਾਹੁੰਦੇ ਹਾਂ ਜੀ, ਜਿਹੜੀ ਸੈਕੰਡ ਹੈਂਡ ਗੱਡੀ ਅਹ, ਜੇ ਅਗਰ ਕੋਈ ਵਿੱਚ ਅ, ਰੱਖ ਕੇ ਆਪਣਾ ਉਹਦੇ ਵਿੱਚੋਂ ਪੈਸੇ ਆਪਣੇ ਜਿਹੜੇ ਹੈਗੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਬਿਲਕੁਲ ਜੀ, ਸਾਡੇ ਕੋਲ ਟਰੂ ਵੈਲਿਊ ਹੈਗਾ। ਅਸੀਂ ਤੁਹਾਡੀ ਪੁਰਾਣੀ ਗੱਡੀ ਕੋਈ ਵੀ ਆ, ਕਿਸੇ ਵੀ ਕੰਪਨੀ ਦੀ ਹੈ, ਚਾਹੇ ਸਕ੍ਰੈਪ ਆ, ਕੁਛ ਵੀ ਆ, ਉਹਨੂੰ ਆਪਾਂ ਮਾਰਕੀਟ ਨਾਲੋਂ ਵਧੀਆ ਰੇਟ 'ਤੇ ਕੱਟਾਂਗੇ, ਤੁਹਾਨੂੰ ਨਵੀਂ ਗੱਡੀ ਦੇਵਾਂਗੇ।
ਜੀ।
ਅਤੇ ਹਰੇਕ ਗੱਡੀ ਦੇ ਉੱਤੇ ਅਲੱਗ-ਅਲੱਗ ਐਕਸਚੇਂਜ ਬੋਨਸ ਆ। ਸਵਿਫਟ ਹੋ ਗਈ, ਉਹ 'ਤੇ ਹੀ ਵਧੀਆ ਐਕਸਚੇਂਜ ਬੋਨਸ ਆਉਂਦਾ।
ਜੀ।
ਮਾਰਕੀਟ ਨਾਲੋਂ ਤੁਹਾਨੂੰ ਵਧੀਆ ਵੈਲਿਊ ਮਿਲੂਗੀ। ਜੇ ਤੁਸੀਂ ਬਾਹਰ ਸਕ੍ਰੈਪ ਗੱਡੀ ਆ ਤੁਹਾਡੇ ਘਰੇ ਕੋਈ ਖੜ੍ਹੀ, ਤੁਸੀਂ ਕਬਾੜੀਏ ਨੂੰ ਵੇਚਦੇ ਹੋ, ਠੀਕ ਹੈ, ਕਬਾੜੀ ਉਹਦਾ ਮਿਸਯੂਜ਼ ਵੀ ਕਰ ਸਕਦਾ।
ਜੀ। ਜੀ।
ਸਾਡੇ ਕੋਲ ਤੁਸੀਂ ਸਕ੍ਰੈਪ 'ਚ ਦਓਗੇ, ਇੱਕ ਤਾਂ ਤੁਹਾਨੂੰ ਆਰ ਸੀ ਡਿਬੇਟ ਮਿਲਦੀ ਹੈ, ਕਈ ਪਰਸੈਂਟ ਹੁੰਦੀ ਹੈ।
ਜੀ।
ਉਸ ਤੋਂ ਬਾਅਦ ਐਕਸਚੇਂਜ ਬੋਨਸ ਮਿਲਦਾ।
ਜੀ।
ਉਸ ਤੋਂ ਬਾਅਦ ਜਦ ਅਸੀਂ ਤੁਹਾਡੀ ਗੱਡੀ ਕੱਟ ਲਈ ਅੰਦਰ, ਤੁਹਾਨੂੰ ਸਰਟੀਫਿਕੇਟ ਦੇਵਾਂਗੇ ਵੀ ਇਹਦੀ ਜ਼ਿੰਮੇਵਾਰੀ ਸਾਡੀ ਆ। ਉਹ ਸਕ੍ਰੈਪ ਕਰਵਾਉਣ ਦੀ ਜ਼ਿੰਮੇਵਾਰੀ ਸਾਡੀ ਹੁੰਦੀ ਆ। ਤੁਹਾਨੂੰ ਬੇਫਿਕਰ ਹੋ ਜਾਓਗੇ ਬਿਲਕੁਲ। ਤੁਸੀਂ ਇੱਕ ਵਾਰ ਪੁਰਾਣੀ ਗੱਡੀ ਸਾਨੂੰ ਹੈਂਡ ਓਵਰ ਕਰਤੀ, ਆਮ ਆਮ ਕਬਾੜੀਆਂ ਨਾਲੋਂ ਤੁਹਾਨੂੰ ਕਿਤੇ ਜ਼ਿਆਦਾ ਰੇਟ ਮਿਲੂਗਾ ਸਾਡੇ ਕੋਲ।
ਜੀ। ਠੀਕ ਹੈ ਜੀ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਸਾਰਿਆਂ ਦਾ ਜੀ।
ਹਾਂਜੀ।
ਤੇ ਅਸੀਂ ਲਾਸਟ ਵਿੱਚ ਅ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਮੁਬਾਰਕਾਂ ਨੇ ਜੀ ਤੁਹਾਨੂੰ ਸਾਰਿਆਂ ਨੂੰ, ਬਹੁਤ ਬਹੁਤ ਮਿਹਰਬਾਨੀ।
ਹਾਂਜੀ। ਹਾਂਜੀ। ਹਾਂਜੀ, ਤੁਹਾਡਾ ਸਭ ਦਾ ਧੰਨਵਾਦ, ਡੀਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਆਏ ਸੀ ਲਾਂਚਿੰਗ ਤੇ। ਅਸਾ ਬਲਵਿੰਦਰ ਸਿਉੜਾ ਪ੍ਰਧਾਨ ਜੀ ਆਏ ਨੇ, ਹੈ ਨਾ, ਤੇ ਐਕਸ ਐਮ ਐਲ ਏ ਆਏ ਸੀਗੇ ਅਤੇ ਰਪਾਲੋ ਸਾਹਿਬ ਆਏ ਸੀਗੇ, ਇਹ ਸਾਡੇ ਮਾਸਟਰ ਜੀ ਆਏ ਨੇ। ਚਲੋ ਬਹੁਤ ਸ਼ਖਸੀਅਤ ਆਈਆਂ ਨੇ, ਮਾਣਯੋਗ ਸ਼ਖਸੀਅਤਾਂ ਜੋ ਸਾਡੇ ਅੱਧ ਬੋਲ ਆਈਆਂ ਨੇ, ਹੈ ਨਾ, ਕਿ ਉਹਨਾਂ ਨੂੰ ਪਤਾ ਵੀ ਸਾਡਾ ਪਿਆਰ ਸਭ ਨਾਲ ਬਣਿਆ ਹੋਇਆ।
ਜੀ
ਅਸੀਂ ਸਭ ਨਾਲ ਵਧੀਆ ਡੀਲ ਕਰਦੇ ਆ।
ਬਿਲਕੁਲ
ਹੈ ਨਾ, ਸਿਰਫ ਇਹੀ ਚੀਜ਼ ਹੈ ਜੋ ਸਾਡੇ ਅੱਧ ਬੋਲ ਹਰੇਕ ਬੰਦਾ ਸਾਡੇ ਨਾਲ ਆ ਕੇ ਖੜਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਆ ਸਾਡੇ ਇਲਾਕੇ ਲਈ, ਕਿਉਂਕਿ ਅੱਜ ਹੁਸ਼ਿਆਰਪੁਰ ਆਟੋ ਦੀ ਜਿਹੜੀ ਬ੍ਰਾਂਚ ਪਾਇਲ ਵੱਲੋਂ ਇੱਕ ਇੱਥੇ ਗੱਡੀ ਲਾਂਚ ਕੀਤੀ ਗਈ ਆ, ਜਿਹਨੂੰ victorious ਕਹਿੰਦੇ ਨੇ, ਤੇ ਇਸ ਗੱਡੀ ਦੀ ਲਾਂਚਿੰਗ ਸਮੇਂ ਅਸੀਂ ਸਾਰੇ ਆਏ ਆ। ਸੋ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਆ, ਕੰਪਨੀ ਦੇ ਮੈਨੇਜਰ ਸਾਹਿਬ, ਇਹਨਾਂ ਦਾ ਜਿੰਨਾ ਸਟਾਫ ਆ, ਸਾਰਿਆਂ ਨੂੰ ਮੁਬਾਰਕਬਾਦ ਆ, ਕਿਉਂਕਿ ਇਹ ਜਿਹੜਾ ਹੁਸ਼ਿਆਰਪੁਰ ਆਟੋ ਦੀ ਜਿਹੜੀ ਪਾਇਲ ਬ੍ਰਾਂਚ ਆ, ਇਹਨਾਂ ਦੀ ਪਹਿਲਾਂ ਹੀ ਸਰਵਿਸ ਬਾ ਕਮਾਲ ਆ, ਇਲਾਕੇ ਵਿੱਚ ਇਹਨਾਂ ਦਾ ਨਾਂ ਤੇ ਬਹੁਤ ਵਧੀਆ ਸਰਵਿਸ ਦਿੰਦੇ ਨੇ। ਸੋ ਇਹਨਾਂ ਨੇ ਹੁਣ ਇੱਕ ਨਵੀਂ ਗੱਡੀ ਆ ਜਿਹੜੀ ਕੰਪਨੀ ਵੱਲੋਂ ਲਾਂਚ ਹੋਈ ਆ, ਤੇ ਇਸ ਗੱਡੀ ਦੀ ਲਾਂਚਿੰਗ ਸਮੇਂ ਇਲਾਕੇ ਦੀਆਂ ਮਾਨਯੋਗ ਸ਼ਖਸੀਅਤ ਨੂੰ ਸੱਦਿਆ ਸੀ। ਸੋ ਇਸ ਮੌਕੇ ਅਸੀਂ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਆ ਔਰ ਨਾਲ ਦੀ ਨਾਲ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਇੱਕ ਵਾਰ ਇੱਥੇ ਜ਼ਰੂਰ ਆਓ, ਆ ਕੇ ਇਹਨਾਂ ਦੇ ਕੋਲੋਂ ਇਸ ਗੱਡੀ ਬਾਰੇ ਜਾਣਕਾਰੀ ਲਓ, ਇਹ ਗੱਡੀ ਦੇ ਕੀ ਫਾਇਦੇ ਨੇ ਜਾਂ ਗੱਡੀ ਕਿੰਨੀ ਵਧੀਆ, ਇਹਦੀ ਟੋਟਲੀ ਜਿਹੜੀ ਜਾਣਕਾਰੀ ਹੈ ਇਹ ਬੜੇ ਪਿਆਰ ਨਾਲ ਦਿੰਦੇ ਨੇ ਤੇ ਸਰਵਿਸ ਵੀ ਵਧੀਆ ਦਿੰਦੇ ਨੇ। ਕਈ ਵਾਰ ਬੰਦੇ ਗੱਡੀ ਵੇਚ ਦਿੰਦੇ ਨੇ ਤੇ ਬਾਅਦ ਚ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਸੋ ਇਹਨਾਂ ਦਾ ਜਿਹੜਾ ਸਟਾਫ ਆ ਸਾਰਾ, ਉਹ ਬੜਾ ਮਿਲਵਰਤਨ ਵਾਲਾ, ਲੋਕਾਂ ਦੇ ਨਾਲ ਬੜਾ ਸਹਿਯੋਗ ਕਰਨ ਵਾਲਾ। ਸੋ ਇਸ ਕਰਕੇ ਇੱਕ ਵਾਰ ਫੇਰ ਇਹਨਾਂ ਦੀ ਸਮੁੱਚੀ ਟੀਮ ਨੂੰ, ਇਹ ਸਮੁੱਚੇ ਟੀਮ ਮੈਂਬਰਾਂ ਨੂੰ ਅਸੀਂ ਆਪਣੇ ਵੱਲੋਂ, ਇਲਾਕੇ ਵੱਲੋਂ ਤੇ ਇੱਕ ਵਾਰ ਮੁਬਾਰਕਬਾਦ ਦਿੰਦੇ ਆ ਇਸ ਨਵੀਂ ਗੱਡੀ ਦੀ ਲਾਂਚਿੰਗ ਸਮੇਂ, ਤੇ ਅਸੀਂ ਵੀ ਮਾਣ ਮਹਿਸੂਸ ਕਰਦੇ ਹਾਂ ਕਿ ਇਸ ਸਮੇਂ ਇਸ ਖੁਸ਼ੀ ਦੇ ਪਲਾਂ ਵਿੱਚ ਅਸੀਂ ਸ਼ਾਮਲ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਗੱਡੀ ਦੀਆਂ ਕੁਆਲਿਟੀਆਂ ਬਾਰੇ ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਜਿਹੜੀ ਗੱਡੀ ਦੀ ਅਹ, ਬਾਹਲੀ ਜਾਣਕਾਰੀ ਆ, ਉਹ ਤਾਂ ਇਹਨਾਂ ਦਾ ਜਿਹੜਾ ਕੰਪਨੀ ਦਾ ਸਟਾਫ ਆ ਤੇ ਇਹਨਾਂ ਦੇ ਜਿਹੜੇ ਮੁਲਾਜ਼ਮ ਨੇ, ਉਹ ਤੁਹਾਨੂੰ ਦੱਸਣਗੇ, ਪਰ ਸਾਨੂੰ ਜਿਹੜੀ ਦੇਖਣ ਦੇ ਵਿੱਚ ਲੱਗਿਆ, ਇਹ ਗੱਡੀ 'ਚ ਬਹੁਤ ਸ਼ਾਨਦਾਰ ਨਵੇਂ ਫੀਚਰ ਆਏ ਨੇ, ਨਵੀਆਂ ਅਪਡੇਟਸ ਨੇ ਔਰ ਨਵੇਂ ਢੰਗ ਦੇ ਨਾਲ ਇਹ ਗੱਡੀ ਤਿਆਰ ਕੀਤੀ ਗਈ ਆ। ਸਾਨੂੰ ਬੜੀ ਪਸੰਦ ਆਈ ਆ। ਸੋ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਇੱਕ ਵਾਰ ਤੁਸੀਂ ਇਹ ਸ਼ੋਰੂਮ ਤੇ ਆਓ ਤੇ ਇਹਨਾਂ ਕੋਲੋਂ ਇਹਦੀ ਜਾਣਕਾਰੀ ਲਓ ਤੇ ਜਿਹੜੇ ਨਵੇਂ ਯੁੱਗ ਦੀ ਨਵੀਂ ਟੈਕਨੀਕ ਨਾਲ ਤਿਆਰ ਹੋਈ ਗੱਡੀ ਆ, ਇਹਦਾ ਤੁਸੀਂ ਜ਼ਰੂਰ ਫਾਇਦਾ ਲਓ। ਧੰਨਵਾਦ।
ਧੰਨਵਾਦ ਤੁਹਾਡਾ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।